ਸਾਨੂੰ ਨੀਂਹਾਂ ਵਿੱਚ ਸੂਬਿਆ ਚਿਣਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਨੀਂਹਾਂ ਵਿੱਚ ਸੂਬਿਆ ਚਿਣਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਮੌਤ ਦੇ ਪੰਜੇ ਦੇ ਵਿੱਚ ਪਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਮੌਤ ਦੇ ਪੰਜੇ ਦੇ ਵਿੱਚ ਪਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਡਾ ਵੀ ਸੁਭਾਅ ਬੜਾ ਅੜੀਖੋਰ ਅੱਥਰਾ, ਸਾਡਾ ਵੀ ਸੁਭਾਅ ਬੜਾ ਅੜੀਖੋਰ ਅੱਥਰਾ। ਪੱਥਰ ਬਣਾ ਲੈ ਤੂੰ ਵੀ ਕਾਲਜੇ ਨੂੰ ਪੱਥਰਾ, ਪੱਥਰ ਬਣਾ ਲੈ ਤੂੰ ਵੀ ਕਾਲਜੇ ਨੂੰ ਅੱਥਰਾ। ਸਾਨੂੰ ਨਗਾਂ ਵਾਂਗੂ, ਸਾਨੂੰ ਨਗਾਂ ਵਾਂਗੂ, ਸਾਨੂੰ ਨਗਾਂ ਵਾਂਗੂ ਇੱਟਾਂ 'ਚ ਜੜਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਨੀਂਹਾਂ ਵਿੱਚ ਸੂਬਿਆ ਚਿਣਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਕੁਫਰ ਦੀ ਕਿਤਾਬ ਕਾਹਨੂੰ ਘੜੀ ਮੁੜੀ ਫੋਲਦੈਂ, ਕੁਫਰ ਦੀ ਕਿਤਾਬ ਕਾਹਨੂੰ ਘੜੀ ਮੁੜੀ ਫੋਲਦੈਂ। ਦੇਸ਼ ਦੀਆਂ ਵਾਵਾਂ ਵਿੱਚ ਜ਼ਹਿਰ ਕਾਹਨੂੰ ਘੋਲਦੈਂ, ਦੇਸ਼ ਦੀਆਂ ਵਾਵਾਂ ਵਿੱਚ ਜ਼ਹਿਰ ਕਾਹਨੂੰ ਘੋਲਦੈਂ। ਜਿਹੜਾ ਹੁਕਮ ਸੁਣਾਉਣਾ ਤੂੰ ਸੁਣਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਨੀਂਹਾਂ ਵਿੱਚ ਸੂਬਿਆ ਚਿਣਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਪੀਰ ਬੁੱਧੂ ਸ਼ਾਹ ਦੀ ਅੱਖ ਨੇ ਪਛਾਣਿਆ, ਹਸਨ ਤੇ ਹੁਸੈਨ ਨਾਲ ਵੱਧ ਸਾਨੂੰ ਜਾਣਿਆ। ਭਾਵੇਂ ਦੂਸਰੀ ਕਬਰ ਲਾ ਬਣਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਾਨੂੰ ਨੀਂਹਾਂ ਵਿੱਚ ਸੂਬਿਆ ਚਿਣਾ ਦੇ, ਅਸਾਂ ਨੀ ਤੇਰੀ ਈਨ ਮੰਨਣੀ। ਸਫਰੀ ਗੁਲਾਮੀ ਵਿੱਚ ਜਿਉਂਦਾ ਧ੍ਰਿਗਕਾਰ ਹੈ, ਘਰ ਦੇ ਸ਼ਹੀਦ ਸਾਡਾ ਉੱਤੇ ਇੰਤਜ਼ਾਰ ਹੈ। ਘਰ ਦੇ ਸ਼ਹੀਦ ਸਾਡਾ ਉੱਤੇ ਇੰਤਜ਼ਾਰ ਹੈ। ਸਾਨੂੰ ਦਾਦੇ ਕੋਲ ਛੇਤੀ ਨਾ ਪੁਜਾ ਦੇ, ਅਸਾਂ ਨਾ ਤੇਰੀ ਈਨ ਮੰਨਣੀ। ਸਾਨੂੰ ਨੀਂਹਾਂ ਵਿੱਚ ਸੂਬਿਆ ਚਿਣਾ ਦੇ, ਅਸਾਂ ਨਾ ਤੇਰੀ ਈਨ ਮੰਨਣੀ।